ਅੱਜ ਤਾਂ ਅਸੀਂ ਸਿਰਫ ਗੁਰੂ ਘਰ ਨਤਮਸਤਕ ਹੋਣ ਵਾਸਤੇ ਸੰਤਾਂ ਦੇ ਜੋੜੇ ਝਾੜਨ ਵਾਸਤੇ ਆਏ ਆ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਬੇਨਤੀਆਂ ਕਰਨ ਆਏ ਆ ਸੋ ਅੱਜ ਕੋਈ ਸਿਆਸੀ ਮੰਤਵ ਨਹੀਂ ਸਿਰਫ ਇੱਕ ਨਤਮਸਤਕ ਹੋ ਕੇ ਆਪਣੇ ਗੁਰੂ ਸਹਿਬਾਨਾ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਖਸ਼ਿਸ਼ ਲੈਣ ਆਏ ਆ ਬਾਦਤ ਸਾਹਿਬ ਦੀ ਗੱਲ ਕੀਤੀ ਜਾਵੇ ਬਾਦ ਸਿੰਘ ਪਾਤਸ਼ਾਹ ਨੇ ਬੜੀ ਮੁਸ਼ਕਲ ਨਾਲ ਇਹ ਪਾਰਟੀ ਖੜੀ ਕੀਤੀ ਸੀ ਲੇਕਿਨ ਹੁਣ ਇੱਕ ਇੱਕ ਕਰਕੇ ਸਾਰੇ ਬਦਨਾਮ ਨੂੰ ਛੱਡਦੇ ਜਾ ਰਹੇ ਨੇ ਕਿ ਬਾਦਲ ਸਾਹਿਬ ਕੋਲੇ ਬੜਾ ਸੁਨਹਿਰੀ ਮੌਕਾ ਸੀ ਉਹਨਾਂ ਦੇ ਪਿਛਲੇ 20 ਸਾਲ ਤੋਂ 15 ਸਾਲ ਉਹਨਾਂ ਦੀ ਸਰਕਾਰ ਰਹੀ ਹੈ 97 ਤੋਂ 2002 2007 ਤੋਂ 2017 ਇਹਨਾਂ 15 ਸਾਲਾਂ 'ਚ ਉਹ ਬਹੁਤ ਚੰਗੇ ਕਿਰਦਾਰ ਦੇ ਆਗੂ ਬਣਾ ਸਕਦੇ ਸੀ ਜਿਹੜੇ ਕੌਮ ਨੂੰ ਅਗਲੇ 50 ਸਾਲ ਲਈ ਸੇਧ ਦਿੰਦੇ ਪਰ ਬਾਦਲ ਸਾਹਿਬ ਨੇ ਉਹ ਆਗੂ ਬਣਾਏ ਜਿਹੜੇ ਕੋਈ ਚਿੱਟੇ ਆਲਾ ਸੀ ਕੋਈ ਉਹਨਾਂ ਨੇ ਉਹ ਆਗੂ ਬਣਾਤਾ ਜਿਹੜਾ ਕੋਈ ਰੇਤੇ ਵਾਲਾ ਸੀ ਮੈਂ ਸਮਝਦਾ ਹਾਂ ਬਾਦਲ ਸਾਹਿਬ ਵਰਗੇ ਸੁਚੱਜੇ ਢੰਗ ਦੇ ਸਿਆਸਤਦਾਨ ਤੋਂ ਇਹ ਉਮੀਦ ਨਹੀਂ ਸੀ ਮੈਂ ਸਮਝਦਾ ਜੀ ਜੇਕਰ ਵੀਰ ਸਿੰਘ ਬਾਦਲ ਆਪਣਾ ਸਤੀਫਾ ਦੇ ਦਿੱਤੇ ਤੇ ਸ਼ਾਇਦ ਅਕਾਲੀ ਦਲ ਜਿਹੜਾ ਕਾਫੀ ਇਹ ਨਾ ਬੰਦਾ ਲੋਕ ਸ਼ਰੋਨੀ ਅਕਾਲੀ ਦਲ ਜਿਹੜਾ ਇਕੱਠਾ ਮੈਂ ਸਮਝਦਾ ਹਾਂ ਜੇ ਸੁਖਵੀਰ ਬਾਦਲ ਮਜੀਠੀਏ ਨੂੰ ਹੀ ਦੇਸ਼ ਨਿਕਾਲਾ ਦੇ ਦਿੰਦੇ ਤਾਂ ਵੀ ਅਕਾਲੀ ਦਲ ਦੀ ਹੋਂਦ ਬਚ ਜਾਂਦੀ ਸੀ ਤੇ ਕੀ ਕਹਿਣਾ ਚਾਹੋਗੇ ਇਲੈਕਸ਼ਨਸ ਨੂੰ ਲੈ ਕੇ ਜੇ ਅਸੀਂ ਗੱਲ ਕੀਤੀ ਜਾਵੇ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਰ੍ਹਾਂ ਦੇ ਗੱ斗 ਤੁਸੀਂ ਪਹਿਲੀ ਵਾਰ ਹੁਣ ਆਪਣੇ ਪਰਿਵਾਰ ਦੇ ਖਿਲਾਫ ਬੋਲੋਗੇ ਹੁਣ ਖੁੱਲ ਕੇ ਬੋਲੋਗੇ ਕੀ ਕਹਿਣਾ ਚਾਹੋਗੇ ਦੇਖੋ ਪਰਿਵਾਰ ਮੈਨੂੰ ਬੜਾ देर ਬਾਅਦ ਤੇ ਬੜਾ ਔਖਾ ਹੋ ਕੇ ਇਹ ਪਤਾ ਲੱਗਿਆ ਕਿ ਸਿਆਸਤ ਵਿੱਚ ਕੋਈ ਪਰਿਵਾਰ ਨਹੀਂ ਹੁੰਦਾ